ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲਬਾਗ ਸਿੰਘ ਦਰਾਜ ਤੇ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤਰਨਤਾਰਨ। ਤੋਂ ਸਾਰੇ ਸਾਡੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ ਪਤਾ ਵਾ ਵੀ ਖਨੌਰੀ ਬਾਰਡਰ ਤੇ ਜਿਹੜਾ ਇਸ ਵਕਤ ਮੋਰਚਾ ਚੱਲਣ ਡਿਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆ ਅੱਜ ਬਾਈ ਦਿਨ ਹੋ ਗਏ ਆ। ਉਹਦੇ ਸਬੰਧ 'ਚ ਕੱਲ੍ਹ ਨੂੰ ਜਿਹੜਾ ਸਮੁੱਚੇ ਭਾਰਤ 'ਚ ਸੁੱਚੀਆਂ ਜਥੇਬੰਦੀਆਂ ਨੇ ਇੱਕ ਗੈਰ ਰਾਜਨੀਤਿਕ ਮੋਰਚੇ ਨੇ ਰੇਲਾਂ ਰੋਕੂ ਜਿਹੜਾ ਪ੍ਰੋਗਰਾਮ ਦਿੱਤਾ ਵਾ, ਉਹਦੇ 'ਚ ਜ਼ਿਲ੍ਹਾ ਤਰਨਤਾਰਨ ਦਾ ਜਿਹੜਾ ਵਾ ਰੇਲਾਂ ਪੱਟੀ ਵਿਖੇ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜੀਆਂ ਉਹ ਟ੍ਰੇਨ ਰੋਕੀ ਜਾਊਗੀ। ਇਸ ਲਈ ਮੇਰੀ ਸਾਰੇ ਹੀ ਤਰਨਤਾਰਨ ਜ਼ਿਲ੍ਹੇ ਨੂੰ ਬੇਨਤੀ ਆ ਕਿ ਤਕੜੇ ਹੋ ਕੇ ਬਹੁਤ ਦੇ ਸਤਿਕਾਰਯੋਗ ਕਿਸਾਨ ਵੀਰ, ਨੌਜਵਾਨ ਭੈਣਾਂ ਤਕੜੇ ਹੋ ਕੇ ਆਪਾਂ ਜਿਹੜਾ ਇੱਕ ਇਹਨੂੰ ਰੇਲ ਰੋਕੂ ਪ੍ਰੋਗਰਾਮ ਨੂੰ ਕਾਮਯਾਬ ਕਰੀਏ ਕਰੀਏ ਤੇ ਸਰਕਾਰ ਨੂੰ ਦੱਸ ਸਕੀਏ ਜਿਹੜੀ ਇਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ, ਕਿਉਂਕਿ ਅੱਜ ਬੜਾ ਵੱਡਾ ਮੋਰਚਾ ਜਿਹੜਾ ਖਨੌਰੀ ਸ਼ੰਭੂ ਬਾਰਡਰਾਂ ਤੇ ਲੱਗਾ ਵਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ ਬਾਈ ਦਿਨ ਤੋਂ ਮਰਨ ਵਰਤ ਤੇ ਬੈਠੇ ਆ। ਉਸ ਸੰਬੰਧੀ ਕੱਲ੍ਹ ਨੂੰ ਪੂਰੇ ਭਾਰਤ ਵਿੱਚ ਜਿਹੜਾ ਉਹ ਚੱਕਾ ਜਾਮ ਜ਼ਿਲ੍ਹਾ ਤਰਨਤਾਰਨ ਵੱਲੋਂ ਪੱਟੀ ਵਿਖੇ ਜਿਹੜਾ ਵਾ ਬਾਰਾਂ ਤੋਂ ਲੈ ਕੇ ਤਿੰਨ ਵਜੇ ਤਾਈਂ ਜਿਹੜਾ ਉਹ ਟ੍ਰੇਨ ਦਾ ਚੱਕਾ ਜਾਮ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ।